ਤੁਹਾਡਾ ਸਭ ਦਾ ਸਵਾਗਤ ਆ ਆਪਣੇ ਚੈਨਲ ਦੇ ਉੱਪਰ। ਜਿੱਦਾਂ ਕਿ ਆਪਾਂ ਨੂੰ ਪਤਾ ਹੀ ਆ ਕਿ ਸੂਸਾ ਮੇਲੇ ਦੇ ਉੱਪਰ ਜਿਹੜਾ ਏ ਉਹ ਕਾਫੀ ਜ਼ਿਆਦਾ ਵੱਡਾ ਜਿਹੜਾ ਏ ਪਿੰਡ ਵਿੱਚ ਮੇਲਾ ਜਿਹੜਾ ਏ ਉਹ ਲੱਗਦਾ ਏ, ਜਿੱਥੇ ਕਿ ਜਿਹੜਾ ਵਾ ਟਰੈਕਟਰਾਂ ਦੇ ਉੱਤੇ ਜਿਹੜਾ ਵਾ ਉਹ ਕਾਫੀ ਜ਼ਿਆਦਾ ਪ੍ਰਦਰਸ਼ਨ ਵੀ ਕੀਤਾ ਜਾਂਦਾ ਵਾ। ਇਸ ਵਾਰ ਜਦ ਟਰੈਕਟਰ ਲੈ ਕੇ ਜਿਹੜੇ ਆ ਮੇਲੇ ਦੇ ਵਿੱਚ ਲੋਕਾਂ ਦੇ ਵੱਲੋਂ ਜਾਇਆ ਜਾਂਦਾ ਏ, ਤਾਂ ਉੱਥੇ ਜਿਹੜਾ ਵਾ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਜਾਂਦੀ ਆ ਅਤੇ ਪੁਲਿਸ ਦੇ ਵੱਲੋਂ ਉੱਥੇ ਰੇਡ ਮਾਰੀ ਜਾਂਦੀ ਹੈ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਕਾਫੀ ਜ਼ਿਆਦਾ ਜਿਹੜੇ ਟਰੈਕਟਰ ਨੇ ਉਹ ਫੜ ਲਏ ਜਾਂਦੇ ਆ। ਟਰੈਕਟਰਾਂ ਨੂੰ ਜਿਹੜਾ ਵਾ ਉਹ ਚਲਾ ਕੇ ਜਿਹੜਾ ਥਾਣੇ ਵਿੱਚ ਪੁਲਿਸ ਜਿਹੜੀ ਆ ਉਹ ਲੈ ਕੇ ਜਾਂਦੀ ਆ, ਜਿਸ ਦੀਆਂ ਛੋਟੀਆਂ ਕਲਿੱਪਾਂ ਤੁਸੀਂ ਜਿਹੜਾ ਵਾ ਉਹ ਵੀਡੀਓਜ਼ ਵਿੱਚ ਵੀ ਦੇਖ ਸਕਦੇ ਜੇ। ਪੁਲਿਸ ਵੱਲੋਂ ਕੀਤੀ ਗਈ ਇਹ ਕਾਰਵਾਈ ਜਿਹੜੀ ਆ, ਕੀ ਉਹ ਸਹੀ ਆ, ਕੀ ਉਹ ਨਹੀਂ ਆ, ਇਸ ਨੂੰ ਲੈ ਕੇ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਸਾਰੇ ਲੋਕਾਂ ਦੇ ਆਪਣੇ ਆਪਣੇ ਵਿਚਾਰ ਨੇ। ਇਸ ਬਾਰੇ ਤੁਹਾਡੇ ਕੀ ਵਿਚਾਰ ਨੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ। ਅਤੇ ਜਿਹੜੇ ਟਰੈਕਟਰ ਨੇ, ਜਿਹੜੇ ਮੋਡੀਫਾਈ ਟਰੈਕਟਰ ਨੇ, ਉਹਨਾਂ ਨੂੰ ਬਾਉਂਡ ਵੀ ਜਿਹੜਾ ਹੈ ਉਹ ਕੀਤਾ ਜਾ ਰਿਹਾ ਵਾ ਪੰਜਾਬ ਪੁਲਿਸ ਦੇ ਵੱਲੋਂ, ਅਤੇ ਕੀ ਇਹ ਸਹੀ ਕੀਤਾ ਜਾ ਰਿਹਾ ਵਾ, ਇਸ ਨੂੰ ਲੈ ਕੇ ਆਪਣੇ ਵਿਚਾਰ ਜਿਹੜੇ ਆ ਕਮੈਂਟ ਕਰਕੇ ਜ਼ਰੂਰ ਦੱਸਿਓ।